Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਕੱਲ ਆਪਾਂ ਤੁਹਾਡੇ ਨਾਲ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ, ਸਰਦਾਰ Jagmeet Singh ਨੇ ਐਨਡੀਪੀ ਲਿਬਰਲ ਡੀਲ ਜਿਹੜੀ ਸੀ ਉਹਨੂੰ ਖਤਮ ਕਰ ਦਿੱਤਾ। ਉਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੂੰ ਸਪੋਰਟ ਕਰਨੀ ਬੰਦ ਕਰ ਦੇਣੀ ਹੈ ਤੇ ਜਿਹੜੀ ਲਿਬਰਲ ਸਰਕਾਰ ਆ, ਸਾਡੀ ਇਹਨਾਂ ਦੇ ਨਾਲ ਗੱਲਬਾਤ ਨਹੀਂ ਆ। ਇਹ ਹੁਣ ਇਹਦੇ ਨਾਲ ਹੋਇਆ ਕੀ ਆ ਕਿ ਅਰਲੀ ਇਲੈਕਸ਼ਨ ਹੋ ਸਕਦੀ ਆ। ਜਿਹੜੇ Jagmeet Singh ਆ, ਉਹਨਾਂ ਦਾ ਇਹ ਡਿਸੀਜਨ ਇਹ ਗੱਲ ਸਿੱਧਾ ਸਿੱਧਾ ਦੱਸਦਾ ਆ ਕਿ ਅਰਲੀ ਇਲੈਕਸ਼ਨ ਹੋ ਸਕਦੀ, ਪਹਿਲਾਂ ਵੀ ਹੋ ਸਕਦੀ ਸੀ। ਅਕਤੂਬਰ ਵੀਹ ਸੌ ਪੱਚੀ ਦੇ ਵਿੱਚ ਵੈਸੇ Canada ਦੇ ਵਿੱਚ ਵੋਟਾਂ ਪੈਣੀਆਂ, ਪਰ ਇਹਦੇ ਨਾਲ ਹੁਣ ਚਾਂਸ ਵੱਧ ਗਿਆ। ਇਹਦਾ ਮਤਲਬ ਇਹ ਨਹੀਂ ਹੈ ਕਿ ਵੋਟਾਂ ਹੀ ਪੈ ਜਾਣਗੀਆਂ, ਹੁਣ ਚਾਂਸ ਵੱਧ ਗਿਆ, ਇਹਦੇ ਨਾਲ ਕਾਫੀ ਚਾਂਸ ਹੋ ਗਏ ਆ। ਹੁਣ ਜਿਹੜੇ ਹੁਣ ਪਹਿਲੀ ਵਾਰੀ ਅੱਜ ਦਰਅਸਲ ਜਿਹੜੇ Jagmeet Singh ਨੇ ਉਹ ਮੀਡੀਆ ਦੇ ਸਾਹਮਣੇ ਆਏ ਆ ਇਹ ਫੈਸਲੇ ਤੋਂ ਬਾਅਦ। ਫੈਸਲਾ ਤਾਂ ਉਹਨਾਂ ਨੇ ਇੱਕ ਵੀਡੀਓ ਪੋਸਟ ਕਰਕੇ ਦੇ ਦਿੱਤਾ ਵੀ ਆਹ ਭਾਈ ਅਸੀਂ ਡਿਸਾਈਡ ਕਰ ਲਿਆ। ਹੁਣ ਮੀਡੀਆ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ, ਉੱਥੇ ਆ ਕੇ ਸਾਰਾ ਕੁਝ ਦੱਸਿਆ ਵੀ ਇਹ ਉਹ ਕਹਿੰਦੇ ਵੀ ਜਿਹੜੇ ਜਸਟਿਨ ਟਰੂਡੋ ਨੇ ਬਹੁਤ ਕਮਜ਼ੋਰ ਨੇ, ਵੀਕ ਨੇ, ਤੇ ਇਹਨਾਂ ਨੇ Canada ਦਾ ਨੁਕਸਾਨ ਕੀਤਾ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ। ਹੁਣ ਇਹ ਕਹਿੰਦੇ ਆ ਕਿ ਸਾਡੇ ਕੋਲੇ ਅਗਲੀ ਜਿਹੜੀ ਇਲੈਕਸ਼ਨ ਆ ਉਹ ਚੋਇਸ ਹੋਊਗੀ ਕਿ ਜਾਂ ਤਾਂ ਐਨਡੀਪੀ ਜਾਂ ਕੰਜ਼ਰਵੇਟਿਵ, ਵੀ ਮੁਕਾਬਲਾ ਐਨਡੀਪੀ ਤੇ ਕੰਜ਼ਰਵੇਟਿਵ ਦਾ, ਲਿਬਰਲ ਪਾਸੇ ਹੋ ਗਿਆ। ਹਾਲਾਂਕਿ ਇਹ ਗੱਲ ਬਹੁਤੀ ਜੁੜਦੀ ਨਹੀਂ ਹੈ, ਪੱਚੀ ਸੀਟਾਂ ਸਿਰਫ ਐਨਡੀਪੀ ਕੋਲੇ, ਇੱਕ ਸੌ ਸੱਤਰ ਚਾਹੀਦੀਆਂ, ਪੱਚੀਆਂ ਦੀਆਂ ਇੱਕ ਸੌ ਸੱਤਰ ਕਿੱਥੋਂ ਹੋ ਜਾਣਗੀਆਂ? ਪਰ ਖੈਰ ਉਹ ਕਹਿੰਦੇ ਆ ਕਿ ਚੋਇਸ ਲੋਕਾਂ ਦੇ ਕੋਲ ਬੜੀਆਂ ਸਿੱਧੀ ਆ। ਕੰਜ਼ਰਵੇਟਿਵ ਜਿਹੜੇ ਆ ਉਹ ਕਹਿੰਦੇ ਕਿ ਇਹ ਜੇ ਆ ਗਏ ਤਾਂ ਚੀਜ਼ਾਂ ਹੋਰ ਮਾੜੀਆਂ ਹੋ ਜਾਣੀਆਂ। ਐਨਡੀਪੀ ਕੰਜ਼ਰਵੇਟਿਵ ਨੂੰ ਆਉਣ ਤੋਂ ਰੋਕਣਾ ਚਾਹੁੰਦੀ ਆ। ਜਿਹੜਾ Jagmeet Singh ਹੋਣਾ ਦਾ ਮੁੱਦਾ ਆ ਉਹ ਇਹ ਆ ਕਿ ਅਸੀਂ ਕੰਜ਼ਰਵੇਟਿਵ ਪਾਰਟੀ ਨੂੰ ਸੱਤਾ ਦੇ ਵਿੱਚ ਆਉਣ ਤੋਂ ਰੋਕਣਾ ਚਾਹੁੰਦੇ ਆ, ਪਰ ਇਹਨਾਂ ਨੂੰ ਸੱਤਾ 'ਚ ਆਉਣ ਤੋਂ ਰੋਕਣ ਦੇ ਲਈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਮਜ਼ੋਰ ਨੇ, ਇਹਨਾਂ ਕੋਲੋਂ ਹੋ ਨਹੀਂ ਰਿਹਾ ਕੁਝ ਜੋ ਕੁਝ ਕਰਨਾ ਚਾਹੀਦਾ, ਤੇ ਜੇ ਇਹੀ ਹਾਲ ਰਿਹਾ ਤਾਂ ਕੰਜ਼ਰਵੇਟਿਵ ਜਿੱਤ ਜਾਣਗੇ। ਅਗਲੇ ਸਾਲ ਪੱਚੀ ਦੇ ਵਿੱਚ Canada ਦੇ ਵਿੱਚ ਸਰਕਾਰ ਕੰਜ਼ਰਵੇਟਿਵ ਦੀ ਬਣ ਜਾਊਗੀ। ਜਿਹੜੀਆਂ ਪੋਲੀਟੀਕਲ ਜਿਹੜੇ ਗਰੁੱਪ ਹੁੰਦੇ ਆ ਉਹਨਾਂ ਦੇ ਵਿੱਚ ਇੱਕ ਨੂੰ ਲੈਫਟ ਕਹਿੰਦੇ ਆ, ਇੱਕ ਨੂੰ ਰਾਈਟ ਕਹਿੰਦੇ ਆ, ਇੱਕ ਖੱਬੇ ਪੱਖੀ ਹੁੰਦੇ ਆ, ਇੱਕ ਸੱਜੇ ਪੱਖੀ ਪੱਖੀ ਹੁੰਦੇ ਆ। ਇਹਨਾਂ ਦੇ ਵਿੱਚੋਂ ਜਿਹੜੀ ਐਨਡੀਪੀ ਆ ਉਹ ਖੱਬੇ ਪੱਖੀ ਆ ਤੇ ਜਿਹੜੇ ਕੰਜ਼ਰਵੇਟਿਵ ਆ ਸੱਜੇ ਪੱਖੀ ਆ, ਲਿਬਰਲ ਵਿਚਕਾਰ ਜਿਹੇ ਆਉਂਦੇ ਆ। ਤੇ ਹੁਣ ਇਹ ਉਹਨਾਂ ਨੂੰ ਰੋਕਣ ਦੇ ਲਈ ਇਹਨਾਂ ਨਾਲ ਤੇ ਸਮਝੌਤਾ ਕਰ ਸਕਦੇ ਆ, ਪਰ ਹੁਣ ਕਿਹੜੇ ਜਿਹੜੇ ਮਹੱਤਵਪੂਰਨ ਪ੍ਰੋਗਰਾਮ ਨੇ ਇਸ ਵੇਲੇ ਜਸ ਜਿਹੜੇ Jagmeet Singh ਨੇ ਇਹ ਕਿਹਾ ਕਿ ਸਾਡੀ ਪਾਰਟੀ ਦਾ ਵਾਅਦਾ ਇੱਕ ਸਧਾਰਨ ਕੈਨੇਡਾ ਵਾਸੀ ਦੇ ਹੱਕਾਂ ਦੇ ਲਈ ਲੜਨਾ ਤੇ ਉਹਦੀਆਂ ਮੁਸ਼ਕਲਾਂ ਦਾ ਹੱਲ ਲੱਭਣਾ ਆ। ਇਹ ਹੱਲ ਲੱਭਣ ਦੇ ਵਿੱਚ Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਾਮਯਾਬ ਨਹੀਂ ਹੋ ਰਹੇ।
ਸਵਾਲ ਇਹ ਉੱਠ ਰਿਹਾ ਵੀ ਹੁਣ ਕੀ ਹੋਇਆ ਜਿਹੜਾ ਤੁਸੀਂ ਇੱਕਦਮ ਇਹ ਸਪੋਰਟ ਜਿਹੜੀ ਆ ਵਾਪਸ ਲੈ ਲਈ ਆ ਤੇ ਲੋਕ ਸਿੱਧਾ ਉਹਦਾ ਇਹਨਾਂ ਨੇ ਜਵਾਬ ਇਹ ਦਿੱਤਾ ਹੁਣ ਕਿ ਜਿਹੜੇ ਟਰੂਡੋ ਨੇ ਕਾਰਪੋਰੇਟਸ ਦੇ ਫਾਇਦੇ ਦੇ ਲਈ ਗੱਲ ਕਰਦੇ ਆ ਵੀ ਇਹ ਆਮ ਸਧਾਰਨ, ਦੇਖੋ ਇੱਕ ਸਧਾਰਨ ਕੈਨੇਡੀਅਨ ਆ ਜਿਹਨੇ ਮੰਨ ਲਓ ਉਦਾਹਰਣ ਵਜੋਂ ਗਰੋਸਰੀ ਲੈਣੀ ਆ, ਸਾਰੀ ਦੁਨੀਆ ਨੇ ਆਪਣਾ ਜਿਹੜਾ ਰੋਟੀ ਪਾਣੀ ਖਾਣਾ ਆ। ਦੂਜੇ ਪਾਸੇ ਚਾਰ ਪੰਜ ਕੰਪਨੀਆਂ ਆ Canada ਦੇ ਵਿੱਚ, ਸੋਬਜਿਸ, ਲੋਬਲਾ ਵਰਗੀਆਂ, ਇਹ ਪੰਜ ਕੰਪਨੀਆਂ ਆ ਜਿਹੜੀਆਂ ਸਾਰੀ ਸਾਡੀ ਗਰੋਸਰੀ ਨੂੰ ਜਾਂ ਜਿਹੜੀ ਸਾਡੀ ਇਹ ਇੰਡਸਟਰੀ ਆ ਉਹਨੂੰ ਕੰਟਰੋਲ ਕਰਦੀਆਂ। ਐਨ ਡੀ ਪੀ ਪਹਿਲਾਂ ਵੀ ਇਸ ਗੱਲ ਦੇ ਉੱਤੇ ਕਹਿੰਦੀ ਆ ਰਹੀ ਆ ਵੀ ਇੱਕ ਪਾਸੇ ਮਹਿੰਗਾਈ ਆ ਤੇ ਮਹਿੰਗਾਈ ਕਿਉਂ ਆ? Jagmeet Singh ਹੁਣੀ ਕਿਹਾ ਸੀ ਇਸ ਗੱਲ ਦੀ ਜਾਂਚ ਕਰਾਓ Canada ਦੇ ਵਿੱਚ ਮਹਿੰਗਾਈ ਕਿਉਂ ਆ। ਕੰਪਨੀਆਂ ਕਹਿੰਦੀਆਂ ਮਹਿੰਗਾਈ ਇਸ ਕਰਕੇ ਆ ਵੀ ਪਿੱਛੋਂ ਚੀਜ਼ਾਂ ਮਹਿੰਗੀਆਂ ਆਉਂਦੀਆਂ ਜਾਂ ਪਿੱਛੋਂ ਆਉਂਦੀਆਂ ਨਹੀਂ, ਕੋਵਿਡ ਤੋਂ ਬਾਅਦ ਸਪਲਾਈ ਠੀਕ ਨਹੀਂ ਹੋਈ। ਇਹ ਕਹਿੰਦੇ ਅਸੀਂ ਠੀਕ ਆ, ਜੇ ਪਿੱਛੋਂ ਮਹਿੰਗੀਆਂ ਆਉਂਦੀਆਂ ਤੁਸੀਂ ਮਹਿੰਗੀਆਂ ਵੇਚਦੇ ਹੋ, ਜਾਂ ਜੇ ਤੁਸੀਂ ਲੋਕਾਂ ਨੂੰ ਮਹਿੰਗੀਆਂ ਚੀਜ਼ਾਂ ਦਿੰਦੇ ਆ ਤੇ ਇਹ ਕਹਿ ਕੇ ਵੀ ਸਾਨੂੰ ਪਿੱਛੋਂ ਮਹਿੰਗੀਆਂ ਆ ਰਹੀਆਂ ਤੇ ਤੁਹਾਡਾ ਮੁਨਾਫਾ ਕਿਉਂ ਵੱਧਦਾ ਫਿਰ? ਇਹਨਾਂ ਚਾਰ ਪੰਜ ਕੰਪਨੀਆਂ ਨੇ ਇੰਨਾ ਜ਼ਿਆਦਾ ਮੁਨਾਫਾ ਇਹਨਾਂ ਦਾ ਵਧਿਆ, ਫਿਰ ਉਹ ਕਿੱਥੋਂ ਵੱਧ ਗਿਆ? ਇਹਨਾਂ ਨੇ ਕਿਹਾ ਸੀ ਵੀ ਇਨਫਲੇਸ਼ਨ ਨਹੀਂ, ਗਰੀਡਫਲੇਸ਼ਨ ਆ, ਜਿਹੜਾ ਸ਼ਬਦ Jagmeet Singh ਹੁਣੀ ਵਰਤਿਆ ਸੀ। ਖੈਰ ਉਹਦੀ ਬਾਅਦ ਚ ਲਿਬਰਲਸ ਨੇ ਜਾਂਚ ਜੂੰਚ ਵੀ ਕਰਾਈ, ਪਰ ਉਹਦੇ ਵਿੱਚੋਂ ਨਿਕਲਿਆ ਕੁਛ ਨਹੀਂ। ਉਹ ਕਹਿੰਦੇ ਵੀ ਨਹੀਂ, ਸਾਰਾ ਕੁਝ ਠੀਕ ਠਾਕ ਆ, ਉਹਨਾਂ ਨੇ ਕੋਈ ਵੀ ਰੇਟ ਵਧਾਇਆ ਨਹੀਂ। ਪਰ ਇਹ ਫੇਰ ਵੀ ਕਹਿੰਦੇ ਆ ਕਿ ਸਰਕਾਰ ਅਸਲ ਦੇ ਵਿੱਚ ਜਿਹੜੇ ਅਮੀਰ ਨੇ, ਸਰਦਾਰ Jagmeet Singh ਨੇ ਰੀਜ਼ਨ ਇੱਕੋ ਹੀ ਦਿੱਤਾ ਇਸ ਵੇਲੇ ਸਰਕਾਰ ਤੋਂ ਵੱਖ ਹੋਣ ਦਾ ਕਿ ਸਰਕਾਰ ਕਾਰਪੋਰੇਟਸ ਦੇ ਹੱਕ ਦੇ ਵਿੱਚ ਜਾ ਰਹੀ ਆ ਤੇ ਦੂਜੇ ਲੋਕਾਂ ਦੇ, ਆਮ ਸਧਾਰਨ ਕੈਨੇਡੀਅਨ ਦੇ ਹੱਕ ਦੇ ਵਿੱਚ ਇਹ ਨਹੀਂ ਜਾ ਰਹੀ ਤੇ ਇਸ ਕਰਕੇ ਅਸੀਂ ਇਹਨਾਂ ਤੋਂ ਪਾਸੇ ਹੋ ਰਹੇ ਹਾਂ। ਜਸਟਿਨ ਟਰੂਡੋ ਜਿਹੜੇ ਉਹਨਾਂ ਨੇ ਕਿਹਾ ਕਿ ਉਹ ਪੋਲਿਟਿਕਸ ਦੇ ਉੱਤੇ ਫੋਕਸ ਨਹੀਂ ਕਰ ਰਹੇ, ਪਰ ਜਿਹੜੇ ਲਿਬਰਲਸ ਆ ਇਹਨਾਂ ਨੇ ਆਪਣੇ ਸਪੋਰਟਰਸ ਕੋਲੋਂ, ਮਤਲਬ ਲਿਬਰਲਸ ਇਹ ਕਹਿ ਰਹੇ ਆ ਕਿ ਜਦੋਂ ਐਨ ਡੀ ਪੀ ਨੇ ਆਪਣਾ ਹੱਥ ਖਿੱਚਿਆ ਤਾਂ ਸਾਡੇ ਸਪੋਰਟਰਸ ਨੇ ਸਾਡੀ ਫੰਡ ਦੇ ਵਿੱਚ ਬਹੁਤ ਮਦਦ ਕੀਤੀ ਹੈ ਕੱਲ੍ਹ ਦੇ ਦਿਨ ਦੇ ਉੱਤੇ। ਹੁਣ ਪੀਅਰ ਪੋਲੀਐਵ ਜਿਹੜੇ ਉਹਨਾਂ ਨੇ ਚੈਲੰਜ ਕੀਤਾ Jagmeet Singh ਨੂੰ ਕਿ ਉਹ ਉਹਦੇ ਨਾਲ ਕੰਮ ਕਰਨ ਤੇ ਲਿਬਰਲ ਸਰਕਾਰ ਨੂੰ ਥੱਲੇ ਲਿਆਉਣ ਤੇ ਅਰਲੀ ਇਲੈਕਸ਼ਨ ਕਾਲ ਕਰ ਦੇਣ। ਹੁਣ ਇਹਨਾਂ ਨੇ ਇਲੈਕਸ਼ਨ ਤਾਂ ਨਹੀਂ ਕਾਲ ਕੀਤੀ, ਪਰ ਇਹਨਾਂ ਦੀ ਆਲੋਚਨਾ ਹੋ ਰਹੀ ਹੈ, ਆਲੋਚਨਾ ਵੀ ਹੋ ਰਹੀ ਹੈ, ਲੋਕ ਸਵਾਲ ਵੀ ਪੁੱਛ ਰਹੇ ਆ Jagmeet Singh ਉਹਨਾਂ ਨੂੰ ਕਿ ਤੁਸੀਂ ਕਿਉਂ ਦੇਸ਼ ਨੂੰ ਇੱਕ ਅਰਲੀ ਇਲੈਕਸ਼ਨ ਦੇ ਵਿੱਚ ਸਿੱਟ ਰਹੇ ਹੋ ਜਦੋਂ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਹੈ, ਤੁਸੀਂ ਸਾਰਾ ਕੁਝ ਉਹਨਾਂ ਦੇ ਨਾਲ ਕੀਤਾ ਆ। ਤੇ Jagmeet Singh ਕਹਿੰਦੇ ਆ ਕਿ ਜਿਹੜਾ ਕੈਨੇਡੀਅਨ ਡ੍ਰੀਮ ਆ ਉਹ ਫਿੱਕਾ ਪੈ ਰਿਹਾ, ਹੁਣ ਉੱਦਾਂ ਦਾ ਰਿਹਾ ਨਹੀਂ ਤੇ ਸਾਨੂੰ ਕੁਛ ਨਾ ਕੁਛ ਵਧੀਆ ਕਰਨਾ ਚਾਹੀਦਾ। ਜਸਟਿਨ ਟਰੂਡੋ ਕੋਲੋਂ ਇਹ ਹੋ ਨਹੀਂ ਰਿਹਾ, ਇਸ ਕਰਕੇ ਅਸੀਂ ਸਪੋਰਟ ਇਹਨਾਂ ਕੋਲੋਂ ਵਾਪਸ ਲੈ ਰਹੇ ਹਾਂ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਅਰਲੀ ਇਲੈਕਸ਼ਨ ਜਾਂ ਕੇਸ ਮਾਮਲੇ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈ। ਅਗਲੀ ਗੱਲਬਾਤ ਦੋਸਤੋ ਜਿਹੜੀ ਅੰਟੈਰੀਓ ਦੀ ਇੱਕ ਖਬਰ ਆ, ਕਨਵੀਨੀਅੰਸ ਸਟੋਰਸ ਨੇ ਜਿਹੜੇ ਕਾਰਨਰ ਸਟੋਰਸ ਨੇ ਅੰਟੈਰੀਓ ਦੇ ਵਿੱਚ, ਉਹਨਾਂ ਤੇ ਸ਼ਰਾਬ ਮਿਲ ਸਕਦੀ ਆ। ਆਮ ਤੌਰ ਤੇ ਲਿਕਰ ਸਟੋਰ ਜਾਂ ਕੁਝ ਹੋਰ ਥਾਵਾਂ ਦੇ ਉੱਤੇ ਇਹ ਸਟੋਰਸ ਦੇ ਵਿੱਚ ਹੁੰਦੀ ਆ। ਕਾਰਨਰ ਸਟੋਰ ਤੇ ਬਾਕੀ ਸਮਾਨ ਮਿਲ ਜਾਂਦਾ ਤੁਹਾਨੂੰ ਜਿਹੜਾ ਚਾਹੀਦਾ ਹੁੰਦਾ, ਪਰ ਸ਼ਰਾਬ ਨਹੀਂ ਮਿਲਦੀ। ਅੱਜ ਵੀਰਵਾਰ ਤੋਂ ਕਈ ਕਾਰਨਰ ਸਟੋਰ ਅੰਟੈਰੀਓ ਦੇ ਵਿੱਚ ਉਹਨਾਂ ਨੂੰ ਆਗਿਆ ਦੇ ਦਿੱਤੀ ਗਈ ਹੈ ਕਿ ਤੁਸੀਂ ਬੀਅਰ ਵੀ ਵੇਚ ਸਕਦੇ, ਤੁਸੀਂ ਵਾਈਨ ਵੀ ਵੇਚ ਸਕਦੇ ਆ, ਤੁਸੀਂ ਜਿਹੜਾ ਸੀਡਰ ਵੀ ਵੇਚ ਸਕਦੇ ਆ ਤੇ ਜਿਹੜੀ ਪ੍ਰੀ ਮਿਕਸ ਡਰਿੰਕਸ ਨੇ ਉਹ ਵੀ ਤੁਸੀਂ ਵੇਚ ਸਕਦੇ ਆ। ਬਹੁਤ ਸਾਰੇ ਸਟੋਰਾਂ ਕੋਲ ਪਹਿਲਾਂ ਲਾਇਸੈਂਸ ਹੈਗਾ, ਲਗਭਗ ਬਤਾਲੀ ਸੌ ਕਨਵੀਨੀਅੰਸ ਸਟੋਰਸ ਆ ਜਿਨ੍ਹਾਂ ਨੇ ਆਪਣਾ ਸ਼ਰਾਬ ਵੇਚਣ ਦੇ ਲਾਇਸੈਂਸ ਅਪਰੂਵ ਕਰਾਏ ਆ। ਗਰੋਸਰੀ ਸਟੋਰ ਹੁਣ ਜਲਦੀ ਇਸ ਚੀਜ਼ ਨੂੰ ਫੋਲੋ ਕਰਨਗੇ। ਅਕਤੂਬਰ ਇਕੱਤੀ ਤੱਕ ਸਾਰੇ ਗਰੋਸਰੀ ਸਟੋਰਾਂ ਨੂੰ ਆਗਿਆ ਮਿਲ ਜਾਊਗੀ ਕਿ ਸ਼ਰਾਬ ਵੇਚ ਸਕਦੇ ਆ, ਪਰ ਜਿਹੜਾ ਅਲਕੋਹਲ ਵੇਚ ਸਕਦੇ ਆ ਬੇਸਿਕਲੀ, ਪਰ ਜਿਹੜਾ ਹਾਰਡ ਲਿਕਰ ਆ ਉਹ ਸਿਰਫ Liquor Control Board of Ontario ਦੇ ਸਟੋਰਾਂ ਤੇ ਹੀ ਉਪਲਬਧ ਹੋਊਗਾ। ਸੋ ਹੁਣ ਅਲਕੋਹਲ ਦੇ ਮਾਮਲੇ ਦੇ ਵਿੱਚ ਇਹ ਵੀ ਗੱਲ ਦੇਖਣ ਵਾਲੀ ਆ ਕਿ ਜਿਹੜੇ ਕਾਰਨਰ ਸਟੋਰ ਨੇ ਉਹ ਬੀਅਰ, ਵਾਈਨ ਤੇ ਪ੍ਰੀ ਮਿਕਸ ਡਰਿੰਕਸ ਜਿਹੜੇ ਵੇਚ ਸਕਦੇ ਆ, ਤੇ ਜਿਹੜੇ ਗਰੋਸਰੀ ਸਟੋਰ ਨੇ ਇਕੱਤੀ ਅਕਤੂਬਰ ਤੱਕ ਉਹਨਾਂ ਨੂੰ ਵੀ ਕਹਿ ਦਿੱਤਾ ਜਾਊਗਾ ਕਿ ਤੁਸੀਂ ਅਲਕੋਹਲ ਵੇਚ ਲਓ, ਪਰ ਹਾਰਡ ਲਿਕਰ ਜਿਹੜਾ ਆ ਉਹ Liquor Control Board of Ontario ਦੇ ਸਟੋਰਾਂ ਤੋਂ ਹੀ ਮਿਲੂਗਾ। ਹੁਣ ਇਹ ਕਹਿਣਾ ਇਹ ਚਾਹੁੰਦੇ ਆ ਸਟੋਰ, ਇਹ ਕਹਿਣਾ ਚਾਹੁੰਦੇ ਆ ਕਿ ਕੁਛ ਸਰਟਨ ਪਰਸੈਂਟੇਜ ਜਿਹੜੀ ਪ੍ਰੋਡਕਟਸ ਦੀ ਆ ਉਹ ਜਿਹੜੇ ਛੋਟੇ ਲੋਕਲ ਬੀਅਰ ਤੇ ਵਾਈਨ ਮੇਕਰਸ ਆ ਉਹਨਾਂ ਤੋਂ ਲੈਣਾ ਚਾਹੀਦਾ। ਵਾਈਨਰੀਜ਼ ਬਹੁਤ ਨੇ ਆਪਾਂ ਨੂੰ ਪਤਾ Canada ਦੇ ਵਿੱਚ। ਇਹਨਾਂ ਨੇ ਇਹ ਕਿਹਾ ਕਿ ਵੱਡਿਆਂ ਦਾ ਫਾਇਦਾ ਤਾਂ ਹੋ ਹੀ ਰਿਹਾ, ਜਿਹੜੇ ਹਾਰਡ ਲਿਕਰ ਆ ਜਾਂ ਦੂਜੀਆਂ ਚੀਜ਼ਾਂ ਉਹ ਤਾਂ ਵਿਕ ਰਹੀਆਂ ਆ, ਪਰ ਜਿਹੜੀਆਂ ਛੋਟੇ ਹੈਗੇ ਆ, ਜਿਹੜੇ ਛੋਟੇ ਲੈਵਲ ਦੇ ਉੱਤੇ ਪ੍ਰੋਡਿਊਸਰ ਨੇ, ਉਹਨਾਂ ਕੋਲੋਂ ਤੁਹਾਨੂੰ ਲੈਣਾ ਜ਼ਰੂਰੀ ਹੋਊਗਾ ਵੀ ਕੁਛ ਪਰਸੈਂਟੇਜ ਵੀ ਇੰਨੇ, ਹਜੇ ਉਹਦੀ ਡਿਟੇਲ ਨਹੀਂ ਹੈ, ਵੀ ਇੰਨੇ ਪਰਸੈਂਟੇਜ ਤੁਸੀਂ ਜਿਹੜੇ ਆ ਉਹਨਾਂ ਤੋਂ ਲਓਗੇ ਤਾਂ ਤੁਹਾਨੂੰ ਅਸੀਂ ਆਗਿਆ ਦਿੰਦੇ ਆ। ਸੋ ਇਹਦੇ ਲਈ ਨਿਯਮ ਬਹੁਤ ਸਖਤ ਆ। ਅਲਕੋਹਲ ਸਿਰਫ ਸਵੇਰੇ ਸੱਤ ਵਜੇ ਤੋਂ ਲੈ ਕੇ ਤੇ ਰਾਤ ਦੇ ਗਿਆਰਾਂ ਵਜੇ ਤੱਕ, ਵੈਸੇ ਤਾਂ ਕਾਫੀ ਸਮਾਂ ਕਵਰ ਹੋ ਜਾਂਦਾ ਇਹਦੇ ਵਿੱਚ। ਉਹਨਾਂ ਨੇ ਕਿਹਾ ਕਿ ਇਹਨੂੰ ਸੱਤ ਵਜੇ ਤੋਂ ਲੈ ਕੇ ਤੇ ਗਿਆਰਾਂ ਵਜੇ ਤੱਕ ਵੇਚਿਆ ਜਾ ਸਕਦਾ, ਗਿਆਰਾਂ ਵਜੇ ਤੋਂ ਬਾਅਦ ਕਿਸੇ ਨੂੰ ਅਲਕੋਹਲ ਨਹੀਂ ਦਿੱਤੀ ਜਾਊਗੀ। ਕਨਵੀਨੀਅੰਸ ਸਟੋਰ ਜਿਹੜੇ ਆ ਉਹਨਾਂ ਨੂੰ ਬਹੁਤ ਵੱਡਾ ਜੁਰਮਾਨਾ ਤੇ ਉਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾ ਸਕਦਾ ਜੇ ਉਹ ਕਿਸੇ ਬੱਚੇ ਨੂੰ ਅਠਾਰਾਂ ਸਾਲ ਤੋਂ ਘੱਟ ਨੂੰ ਦਿੰਦੇ ਆ ਜਾਂ ਕਿਸੇ ਬੰਦੇ ਨੇ ਪਹਿਲਾਂ ਹੀ ਕੋਈ ਨਸ਼ਾ ਕੀਤਾ, ਇੰਟੌਕਸੀਕੇਟਡ ਜਿਹੜੇ ਹੁੰਦੇ ਆ ਉਹਨਾਂ ਨੂੰ ਕੋਈ ਅਲਕੋਹਲ ਦਿੰਦੇ ਆ ਤਾਂ ਉਹਨਾਂ ਦੇ ਉੱਤੇ ਕਾਫੀ ਜੁਰਮਾਨਾ ਕੀਤਾ ਜਾ ਸਕਦਾ। ਜਿਹੜੇ ਹੁਣ ਸਟੋਰ ਆ ਉਹ ਉਹਨਾਂ ਨੂੰ ਇੱਦਾਂ ਲੱਗਦਾ ਵੀ ਸਾਡੇ ਕੋਲ ਇਹਦੇ ਨਾਲ ਕਸਟਮਰ ਜ਼ਿਆਦਾ ਆਉਣਗੇ। ਅੰਟਾਰੀਓ ਕਨਵੀਨੀਅੰਸ ਸਟੋਰ ਐਸੋਸੀਏਸ਼ਨ ਇੱਦਾਂ ਸੋਚਦੀ ਹੈ ਕਿ ਜਿਹੜੀ ਅਲਕੋਹਲ ਦੀ ਸੇਲ ਆ ਉਹਦੇ ਨਾਲ ਉਹਨਾਂ ਦਾ ਬਿਜ਼ਨਸ ਬੂਸਟ ਹੋਊਗਾ, ਸਪੈਸ਼ਲੀ ਜਿਹੜੀ ਟੋਬੈਕੋ ਸੇਲ ਜਦੋਂ ਦੀ ਡਰੋਪ ਕੀਤੀ ਆ ਉਹਦੇ ਤੋਂ ਬਾਅਦ ਇਹਦੇ ਨਾਲ ਇਹਨਾਂ ਨੂੰ ਸੇਲ ਦੇ ਵਿੱਚ ਵੱਡਾ ਫਰਕ ਪਊਗਾ। ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ। ਪ੍ਰੀਮੀਅਰ ਡੱਗ ਫੋਰਡ ਨੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਉਹ ਅਲਕੋਹਲ ਦੀ ਸੇਲ ਇਹਨਾਂ ਕਾਰਨਰ ਸਟੋਰਾਂ ਦੇ ਉੱਤੇ ਅਲਾਉ ਕਰ ਦੇਣਗੇ ਤੇ ਉਹਨਾਂ ਨੇ ਫਿਰ ਆਪਣਾ ਜਿਹੜਾ ਉਹ ਕੀਤਾ ਵਾਅਦਾ ਸੀ ਉਹਨੂੰ ਪੂਰਾ ਕੀਤਾ।
ਜਿਹੜੀ ਬੀਅਰ ਸਟੋਰਾਂ ਦੇ ਨਾਲ ਡੀਲ ਆ, ਬੀਅਰ ਸਟੋਰ ਜਿਹੜੇ ਕਿ ਕੰਟਰੈਕਟ ਹੈਗਾ ਉਹਨਾਂ ਦਾ ਪ੍ਰੋਵਿੰਸ ਦੇ ਨਾਲ, ਉਹ ਸਟਿਲ ਉਸੇ ਤਰ੍ਹਾਂ ਆਪਰੇਟ ਕਰਨਗੇ। ਬਹੁਤ ਸਾਰੇ ਸਟੋਰ ਜਿਹੜੇ ਆ, ਉਹਨਾਂ ਨੂੰ ਦੋ ਸੌ ਪੱਚੀ ਮਿਲੀਅਨ ਡਾਲਰ ਨਵੀਂ ਡੀਲ ਦੇ ਵਿੱਚ ਪੇ ਕੀਤਾ ਗਿਆ ਆ। ਹੁਣ ਇਹਦੇ ਨਾਲ ਹੈਲਥ ਇਸ਼ੂਜ਼ ਜਿਹੜੇ ਸਾਹਮਣੇ ਆ ਰਹੇ, ਜਿਹੜੇ ਹੈਲਥ ਐਕਸਪਰਟ ਨੇ ਉਹ ਇਸ ਗੱਲ ਤੇ ਚਿੰਤਾ ਕਰ ਰਹੇ ਆ ਕਿ ਇਹਦੇ ਨਾਲ ਅਲਕੋਹਲ ਹੋਰ ਸੌਖੀ ਮਿਲਣੀ ਸ਼ੁਰੂ ਹੋ ਜੂਗੀ, ਜਿਹਦੇ ਨਾਲ ਜ਼ਿਆਦਾ ਹੈਲਥ ਪ੍ਰੋਬਲਮਸ ਆਉਣਗੀਆਂ, ਜਿਵੇਂ ਐਡਿਕਸ਼ਨ ਹੋਊਗੀ, ਇੰਜਰੀਜ਼ ਹੋਣਗੀਆਂ ਜਾਂ ਇੰਪੇਅਰਡ ਡਰਾਈਵਿੰਗ ਹੋ ਸਕਦੀ ਹੈ। ਪਹਿਲਾਂ ਤਾਂ ਚਲੋ ਬੰਦੇ ਨੂੰ ਕੁਛ ਸਟੋਰਾਂ ਦੇ ਉੱਤੇ ਲਿਜਾਣਾ ਪੈਂਦਾ ਸੀ, ਹੁਣ ਤਾਂ ਤੁਸੀਂ ਜਿੱਥੇ ਵੀ ਕਿਤੇ ਗਏ ਆ ਉੱਥੇ ਕਾਰਨਰ ਸਟੋਰ ਦੇ ਉੱਤੇ ਪਈ ਆ ਤੇ ਇਹਦੇ ਨਾਲ ਲੋਕ ਜ਼ਿਆਦਾ ਪੀਣ ਲੱਗ ਜਾਣਗੇ। ਸਰਕਾਰ ਜਿਹੜੀ ਆ ਉਹ ਵਾਅਦਾ ਕਰ ਰਹੀ ਆ ਕਿ ਅਸੀਂ ਜ਼ਿੰਮੇਵਾਰ ਰਵਾਂਗੇ ਇਹਦੇ ਲਈ, ਕਿ ਜਿਹੜੇ ਪ੍ਰੋਵਿੰਸ ਆ ਉਹ ਇਹ ਕਹਿ ਰਿਹਾ ਕਿ ਦਸ ਮਿਲੀਅਨ ਇਹ ਜਿਹੜੇ ਹੈਗੇ ਆ ਆਪਣੇ ਮੋਬਾਈਲ ਹੈਲਥ ਐਫਰਟਸ ਦੇ ਵਿੱਚ ਲਾਊਗਾ ਤਾਂ ਕਿ ਜਿਹੜੀ ਰਿਸਪੌਂਸੀਬਲ ਡਰਿੰਕਿੰਗ ਆ ਉਹਨੂੰ ਕੀਤਾ ਜਾ ਸਕੇ ਤੇ ਜੇ ਕੋਈ ਅਲਕੋਹਲ ਰਿਲੇਟਡ ਇਸ਼ੂ ਆਉਂਦਾ ਉਹਦਾ ਹੱਲ ਕੀਤਾ ਜਾ ਸਕੇ। ਸੋ ਇੱਕ ਵੱਡਾ ਫੈਸਲਾ ਆ, ਅੱਜ ਵੀਰਵਾਰ ਤੋਂ ਓਨਟਾਰੀਓ ਦੇ ਵਿੱਚ ਹੋ ਗਿਆ ਆ। ਕੰਸਰਨ ਹੈਗਾ ਆ, ਲੋਕ ਵਿਰੋਧ ਵੀ ਕਰ ਰਹੇ ਆ ਵੀ ਸ਼ਰਾਬ ਇੱਦਾਂ ਸੌਖੀ ਨਹੀਂ ਮਿਲਣੀ ਚਾਹੀਦੀ। ਗਰੋਸਰੀ ਸਟੋਰ ਅੱਗੇ ਇਹਨੂੰ ਫੋਲੋ ਕਰਨਗੇ ਤੇ ਜੇ ਹਰ ਚਾਰੇ ਪਾਸੇ ਹਰ ਥਾਂ ਦੇ ਉੱਤੇ ਸ਼ਰਾਬ ਹੀ ਸ਼ਰਾਬ ਆ ਤਾਂ ਫਿਰ ਲੋਕ ਪੀਣਗੇ ਵੀ ਜ਼ਿਆਦਾ ਤੇ ਜਿਹੜੇ ਨੁਕਸਾਨ ਸਿਹਤ ਦੇ ਹੋ ਰਹੇ ਉਹ ਵੀ ਅਲਟੀਮੇਟਲੀ ਇਹਦੇ ਨਾਲ ਜ਼ਿਆਦਾ ਹੋਣਗੇ। ਪਰ ਪ੍ਰੀਮੀਅਰ ਡਗ ਫੋਰਡ ਨੇ ਵਾਅਦਾ ਕੀਤਾ ਸੀ ਤੇ ਵਾਅਦਾ ਅੱਜ ਉਹਨਾਂ ਨੇ ਜਿਹੜਾ ਉਹਨਾਂ ਦਾ ਪੂਰਾ ਹੋ ਗਿਆ ਤੇ ਪ੍ਰੈਕਟੀਕਲੀ ਲਾਗੂ ਹੋ ਗਈ। ਅਗਲੀ ਗੱਲ ਦੋਸਤੋ, ਬੀਸੀ ਕੰਜ਼ਰਵੇਟਿਵ ਜਿਹੜੀ ਆ ਉਹ ਐਨਡੀਪੀ ਸਰਕਾਰ ਦੀ ਆਲੋਚਨਾ ਕਰ ਰਹੀ ਹੈ। ਆਲੋਚਨਾ ਅਸਲ ਦੇ ਵਿੱਚ ਦੋ ਜਿਹੜੇ ਵਾਇਲੈਂਟ ਇਨਸੀਡੈਂਟ ਹੋਏ ਆ ਡਾਊਨਟਾਊਨ ਵੈਨਕੂਵਰ ਦੇ ਵਿੱਚ, ਉਹਨਾਂ ਦੇ ਨੂੰ ਲੈ ਕੇ ਕੀਤਾ ਜਾ ਰਿਹਾ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਹੈ ਤੇ ਦੂਜਾ ਜ਼ਖਮੀ ਹੋਇਆ। ਪੁਲਿਸ ਨੇ ਇੱਕ ਚੌਂਤੀ ਸਾਲਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਉਹਦਾ ਪਹਿਲਾ ਹਿੰਸਕ ਅਪਰਾਧਕ ਰਿਕਾਰਡ ਆ, ਵਾਇਲੈਂਟ ਹਿਸਟਰੀ ਆ ਉਹਦੀ। ਜਦੋਂ ਡੇਢ ਕੁ ਘੰਟਾ ਅਟੈਕ ਹੋਇਆ, ਉਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜੇ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ ਉਹਨਾਂ ਨੇ ਬਹੁਤ ਕੁਇਕਲੀ ਇਸ ਚੀਜ਼ ਦੇ ਉੱਤੇ ਰਿਸਪੌਂਡ ਕੀਤਾ ਤੇ ਸਰਕਾਰ ਦੇ ਉੱਤੇ ਸਿੱਧਾ ਸਿੱਧਾ ਦੋਸ਼ ਲਾਇਆ ਕਿ ਇਹ ਜਿਹੜੇ ਆ ਜਿਹੜਾ ਕ੍ਰਾਈਮ ਆ ਉਹ ਵੱਧ ਰਿਹਾ, ਪ੍ਰੀਮੀਅਰ ਡੇਵਿਡ ਈਬੀ ਬਹੁਤ ਸੌਫਟ ਆ ਕ੍ਰਾਈਮ ਦੇ ਉੱਤੇ, ਇਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਵੋਟਾਂ ਨੇੜੇ ਆ ਇਸ ਵੇਲੇ, ਦਿਨ ਹੀ ਥੋੜ੍ਹੇ ਰਹਿ ਗਏ ਆ ਖੈਰ, ਤੇ ਉਹਦੇ ਤੋਂ ਪਹਿਲਾਂ ਇਸ ਵੇਲੇ ਇਹ ਘਟਨਾਵਾਂ ਦਾ ਵਾਪਰਨਾ ਤੇ ਫਿਰ ਕੋਈ ਵੀ ਪਾਰਟੀ ਕਿਸੇ ਗੱਲ ਨੂੰ ਸੌਖਾ ਛੱਡਣਾ ਨਹੀਂ ਚਾਹੁੰਦੀ। ਇਸੇ ਕਰਕੇ ਇਹਨਾਂ ਦੇ ਲੀਡਰਾਂ ਨੇ ਕਿਹਾ ਕਿ ਪ੍ਰੀਮੀਅਰ ਡੇਵਿਡ ਈਬੀ ਕ੍ਰਾਈਮ ਦੇ ਉੱਤੇ ਬਹੁਤ ਸੌਫਟ ਆ ਤੇ ਇਸੇ ਕਰਕੇ ਜਿਹੜੀ ਇਸ ਕਿਸਮ ਦੀ ਸਥਿਤੀ ਆ ਇੱਥੇ ਬਣੀ ਹੋਈ ਆ। ਪੁਲਿਸ ਤੇ ਜਿਹੜੇ ਮੇਅਰ ਆ ਉਹਨਾਂ ਨੇ ਵੀ ਕਿਹਾ ਜਿਹੜੇ ਅਟੈਕ ਆ ਇਹ ਰੈਂਡਮ ਆ, ਮਾੜੇ ਆ, ਪਰ ਵੈਨਕੂਵਰ ਜਿਹੜਾ ਇੱਕ ਇਹਦੇ ਬਾਵਜੂਦ ਵੀ ਸਾਰੇ ਕੁਛ ਦੇ ਇੱਕ ਸੇਫ ਸਿਟੀ ਆ, ਇੱਥੇ ਇੱਦਾਂ ਦੀ ਕੋਈ ਗੱਲ ਨਹੀਂ ਕਿ ਤੁਸੀਂ ਡਰ ਜਾਓ। ਠੀਕ ਆ ਅਟੈਕ ਹੋਏ ਆ, ਪਰ ਇਹ ਰੈਂਡਮ ਅਟੈਕ ਹੈ, ਕਦੇ ਵੀ ਇੱਦਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ। ਕ੍ਰਾਈਮ ਸਟੈਟਿਸਟਿਕਸ ਜਿਹੜੇ ਅੰਕੜੇ ਆ ਅਪਰਾਧ ਦੇ, ਉਹ ਦੱਸ ਰਹੇ ਆ ਕਿ ਕ੍ਰਾਈਮ ਘਟਿਆ ਆ। Vancouver police chief chief Adam Palmer ਨੇ ਉਹਨਾਂ ਨੇ ਦੱਸਿਆ ਕਿ ਜਿਹੜਾ ਵਾਇਲੈਂਟ ਕ੍ਰਾਈਮ ਆ ਸੱਤ ਪਰਸੈਂਟ ਥੱਲੇ ਗਿਆ। ਸਟ੍ਰੇਂਜਰ ਅਟੈਕ ਜਿਹੜੇ ਨੇ ਉਹ ਲਗਭਗ ਅੱਧੇ ਰਹਿ ਗਏ ਆ ਜਦੋਂ ਇਹ ਪੀਕ ਤੇ ਸੀਗੇ ਵੀਹ ਸੌ ਇੱਕੀ ਦੇ ਵਿੱਚ, ਉਹ ਤੋਂ ਅੱਧੇ ਰਹਿ ਗਏ ਆ। ਬੀਸੀ ਕੰਜ਼ਰਵੇਟਿਵ ਲੀਡਰ ਜੌਨ ਰਸਟਰਡ ਨੇ ਉਹਨਾਂ ਨੇ ਕਿਹਾ ਕਿ ਐਨਡੀਪੀ ਸਰਕਾਰ ਨੇ ਕੁਝ ਵੀ ਨਹੀਂ ਕੀਤਾ ਤਾਂ ਕਿ ਪਬਲਿਕ ਸੇਫਟੀ ਨੂੰ ਇਨਸ਼ੋਰ ਕੀਤਾ ਜਾ ਸਕੇ, ਤੇ ਇਹਨਾਂ ਨੂੰ ਕਿਹਾ ਕਿ ਇਹ ਮਤਲਬ ਇੱਕ ਬਹੁਤ ਵੱਡਾ ਇਸ਼ੂ ਆ। ਵੈਨਕੂਵਰ ਦੇ ਮੇਅਰ ਤੇ ਪੁਲਿਸ ਚੀਫ ਨੇ ਵੀ ਉਹਨਾਂ ਨੇ ਉਲਟਾ ਕਿਹਾ ਕਿ ਕ੍ਰਾਈਮ ਰੇਟਸ ਜਿਹੜੇ ਆ ਉਹ ਥੱਲੇ ਜਾ ਰਹੇ ਆ, ਤੇ ਇਸ ਗੱਲ ਤੋਂ ਉਹ ਜਿਹੜੇ ਹੈਗੇ ਆ ਕਿ ਮਤਲਬ ਕਿ ਵੈਨਕੂਵਰ ਨੂੰ ਇੱਕ ਬਹੁਤ ਖਤਰਨਾਕ ਜਗ੍ਹਾ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਇਹਨੂੰ ਐਗਜ਼ੈਜਰੇਟ ਕੀਤਾ ਜਾ ਰਿਹਾ ਇਸ ਗੱਲ ਨੂੰ, ਅਸਲ ਦੇ ਵਿੱਚ ਗੱਲ ਹੈ ਨਹੀਂ ਇੱਦਾਂ ਦੀ। ਪ੍ਰੀਮੀਅਰ ਡੇਵਿਡ ਈਬੀ ਉਹਨਾਂ ਨੇ ਵੀ ਕਿਹਾ ਵੀ ਕਿ ਅਟੈਕ ਜਿਹੜੇ ਬਹੁਤ ਚਿੰਤਾ ਵਾਲੇ ਆ, ਤੇ ਉਹ ਕਹਿੰਦੇ ਵੀ ਇਹਦੇ ਨਾਲ ਕੁਦਰਤੀ ਆ ਲੋਕਾਂ ਦੇ ਵਿਸ਼ਵਾਸ ਦੇ ਉੱਤੇ ਸੱਟ ਵੱਜਦੀ ਹੈ, ਪਰ ਉਹਨਾਂ ਨੇ ਨਾਲ ਇਹ ਵੀ ਦੱਸਿਆ ਕਿ ਜਿਹੜਾ ਕ੍ਰਾਈਮ ਆ ਉਹ ਡਿਕਲਾਈਨ ਹੋ ਰਿਹਾ, ਉਹ ਘਟ ਰਿਹਾ ਆ। ਹੁਣ ਜਿਹੜਾ ਸਸਪੈਕਟ ਆ ਉਹਦਾ ਨਾਂ ਤੇ ਜਿਹੜੇ ਚਾਰਜਿਸ ਨੇ ਉਹ ਹਜੇ ਤੱਕ ਨਹੀਂ ਦੱਸੇ ਗਏ ਤੇ ਨਾ ਹੀ ਪਬਲਿਕ ਕੀਤੇ ਗਏ ਆ। ਪੋਲੀਟੀਕਲ ਡਿਬੇਟ ਜਿਹੜਾ ਇਸ ਕ੍ਰਾਈਮ ਦੇ ਉੱਤੇ ਤੇ ਪਬਲਿਕ ਸੇਫਟੀ ਦੇ ਉੱਤੇ ਕਾਫੀ ਜ਼ਿਆਦਾ ਤੇਜ਼ ਹੋ ਗਿਆ। ਇਲੈਕਸ਼ਨ ਆ ਰਹੀ ਆ ਤੇ ਕ੍ਰਾਈਮ ਇਹਦੇ ਵਿੱਚ ਇੱਕ ਬਹੁਤ ਵੱਡਾ ਇਸ਼ੂ ਆ, ਇਹ ਗੱਲ ਵੀ ਅਸੀਂ ਸਾਰੇ ਜਾਣਦੇ ਹਾਂ। ਸੋ ਮੁੱਕਦੀ ਗੱਲ ਰਾਜਨੀਤੀ ਹੋ ਰਹੀ ਹੈ। ਇੱਕ ਪਾਰਟੀ ਕਹਿੰਦੀ ਆ ਕਿ ਜੀ ਇੱਥੇ ਤੁਸੀਂ ਮਤਲਬ ਇਹਨੂੰ ਕੀਤਾ ਆ ਇਸ ਤਰੀਕੇ ਦੇ ਨਾਲ ਵੀ ਇਹ ਨਹੀਂ ਸਰਕਾਰ ਨੇ ਕੁਛ ਕੀਤਾ, ਤੇ ਇਸ ਕਰਕੇ ਦੇਖੋ ਦਿਨ ਦਿਹਾੜੇ ਇੱਦਾਂ ਹੀ ਕਿਸੇ ਦੇ ਕੋਈ ਵੀ ਮਾਰ ਕੇ ਚਲਿਆ ਜਾਂਦਾ, ਉਹ ਵੀ ਵੈਨਕੂਵਰ ਦੇ ਵਿੱਚ। ਦੂਜੇ ਪਾਸੇ ਸਰਕਾਰ ਕਹਿੰਦੀ ਆ ਵੀ ਇਹ ਇੱਕਾ ਦੁੱਕਾ ਘਟਨਾਵਾਂ ਆ, ਓਵਰਆਲ ਇਹਨਾਂ ਦੇ ਵਿੱਚ ਕਮੀ ਆਈ ਆ, ਤੇ ਇੱਦਾਂ ਨਹੀਂ ਕਿਹਾ ਜਾ ਸਕਦਾ ਵੀ ਇੱਥੇ ਕ੍ਰਾਈਮ ਵਧਿਆ, ਸਗੋਂ ਕ੍ਰਾਈਮ ਅੱਗੇ ਨਾਲੋਂ ਘਟਿਆ ਆ। ਸੱਤ ਪਰਸੈਂਟ ਵਾਇਲੈਂਟ ਕ੍ਰਾਈਮ ਵੈਨਕੂਵਰ ਦੇ ਵਿੱਚ ਘਟਿਆ ਹੈ, ਪਰ ਕਿਉਂਕਿ ਹੁਣ ਇਲੈਕਸ਼ਨ ਨੇੜੇ ਆ ਤੇ ਮੌਕਾ ਸਾਰੀਆਂ ਪਾਰਟੀਆਂ ਨੂੰ ਹੈਗਾ, ਸਾਰੀਆਂ ਪਾਰਟੀਆਂ ਆਪਣਾ ਆਪਣਾ ਦੂਜੀ ਪਾਰਟੀ ਨੂੰ ਗਲਤ ਸਿੱਧ ਕਰਨ ਦੇ ਉੱਤੇ ਜ਼ੋਰ ਲਾ ਰਹੀ। ਅਗਲੀ ਗੱਲਬਾਤ ਦੋਸਤੋ ਬੈਂਕ ਆਫ ਕੈਨੇਡਾ ਦੇ ਇੰਟਰਸਟ ਰੇਟ ਬਾਰੇ। ਕੱਲ੍ਹ ਆਪਾਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਕੱਲ੍ਹ ਬੁੱਧਵਾਰ ਨੂੰ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਆਪਣੇ ਤੀਜੀ ਵਾਰੀ ਘਟਾ ਦਿੱਤੇ ਪੁਆਇੰਟ ਟੂ ਫਾਈਵ ਪਰਸੈਂਟ ਕਰਕੇ, ਤੇ ਇਸ ਵੇਲੇ ਜਿਹੜਾ ਇੰਟਰਸਟ ਰੇਟ ਆ ਉਹਨੂੰ ਪੁਆਇੰਟ ਟੂ ਫਾਈਵ ਪਰਸੈਂਟ ਘਟਾਉਣ ਤੋਂ ਬਾਅਦ ਫੋਰ ਪੁਆਇੰਟ ਟੂ ਫਾਈਵ ਪਰਸੈਂਟ, ਸਵਾ ਚਾਰ ਪਰਸੈਂਟ ਇਸ ਵੇਲੇ ਵਿਆਜ ਦਰਾਂ ਕੈਨੇਡਾ ਦੇ ਵਿੱਚ ਰਹਿ ਗਈਆਂ। ਹੁਣ ਮਸਲਾ ਇਹ ਹੈ, ਜਿਹੜਾ ਵੱਡਾ ਮਸਲਾ ਹੈ ਇੱਕ, ਕਿ ਇਹਦੇ ਨਾਲ ਜਿਹੜੇ ਹੋਮ ਓਨਰਸ ਨੇ, ਮਤਲਬ ਇਹ ਇਸ ਵੇਲੇ ਕਿਹਦੀ ਮਦਦ ਕਰਨਗੀਆਂ? ਘਟੇ ਇੰਟਰਸਟ ਰੇਟ ਦਾ ਮਤਲਬ ਕੀ ਆ? ਇਹ ਕਿਹਦੇ ਫਾਇਦੇ ਲਈ ਆ? ਜਿਹੜੇ ਘਰ ਵੇਚਣਾ ਚਾਹੁੰਦੇ ਉਹਨਾਂ ਲਈ ਫਾਇਦੇ ਲਈ ਆ, ਜਿਹੜੇ ਲੋਕ ਘਰ ਲੈਣਾ ਚਾਹੁੰਦੇ ਕੀ ਹੈ ਉਹਨਾਂ ਦੇ ਫਾਇਦੇ ਲਈ ਆ। ਸੋ ਉਹ ਇੱਕ ਵੱਡਾ ਮਸਲਾ ਹੈ ਇਸ ਥਾਂ ਦੇ ਉੱਤੇ ਕਿ ਅਸਲ ਦੇ ਵਿੱਚ ਇਸ ਚੀਜ਼ ਤੋਂ ਫਾਇਦਾ ਕਿਹਨੂੰ ਹੋ ਰਿਹਾ। ਇਹ ਗੱਲਬਾਤ ਨੂੰ ਹਜੇ ਤੱਕ ਸਮਝਿਆ ਨਹੀਂ ਜਾ ਰਿਹਾ। ਜਿਹੜੀ ਵੇਰੀਏਬਲ ਰੇਟ Mortgage ਆ, ਉਹਦਾ ਮਤਲਬ ਇਹ ਆ ਕਿ ਪੰਦਰਾਂ ਕੁ ਡਾਲਰ ਤੁਹਾਨੂੰ ਘੱਟ ਦੇਣੇ ਪੈਣਗੇ ਮਹੀਨੇ ਦੇ ਪੇਮੈਂਟ ਦੇ ਲੱਖ ਡਾਲਰ ਪਿੱਛੇ, ਤੇ ਇੰਨਾ ਕੁ ਫਰਕ ਇਹਦੇ ਨਾਲ ਜਿਹੜਾ ਆ ਉਹ ਪਊਗਾ। ਮਤਲਬ ਜੇ ਤੁਹਾਡਾ ਪੰਜ ਲੱਖ ਦੀ Mortgage ਆ ਤਾਂ ਪਝੱਤਰ ਕੁ ਡਾਲਰ ਦਾ ਫਰਕ ਪਊਗਾ ਜਿੰਨਾ ਕਿ ਇਹ ਇੰਟਰਸਟ ਰੇਟ ਘਟਿਆ ਹੈ ਤੁਹਾਡੇ ਲੋਨ ਦੇ ਉੱਤੇ। ਜਿਹਨਾਂ ਦੀ ਫਿਕਸਡ Mortgage ਹੈਗੀ ਆ, ਉਹ ਜਿੰਨਾ ਚਿਰ ਉਹਨਾਂ ਦੇ ਰੇਟ ਰੀਨਿਊ ਨਹੀਂ ਹੁੰਦੇ, ਓਨਾ ਚਿਰ ਉਹਨਾਂ ਦੇ ਲੋਨਸ ਦੇ ਉੱਤੇ ਫਰਕ ਕੋਈ ਨਹੀਂ ਪੈਣਾ। ਜਿਹੜੇ ਰੇਟ ਘਟਣ ਦਾ ਮਤਲਬ ਇਹ ਆ ਕਿ ਹਾਲਾਂਕਿ ਦੋ ਵਾਰੀ ਪਹਿਲਾਂ ਘਟ ਗਿਆ, ਤੀਜੀ ਵਾਰੀ ਘਟਿਆ, ਇਹਨੇ ਹਾਊਸਿੰਗ ਮਾਰਕੀਟ ਨੂੰ ਬੂਸਟ ਨਹੀਂ ਕੀਤਾ। ਜਿਵੇਂ ਵੱਡੇ ਸ਼ਹਿਰ ਨੇ ਟੋਰਾਂਟੋ ਆ, ਵੈਨਕੂਵਰ ਆ, ਜਿੱਦਾਂ ਉੱਥੇ ਸੋਚਿਆ ਜਾ ਰਿਹਾ ਸੀ ਉਸ ਤਰੀਕੇ ਨਾਲ ਉੱਥੇ ਮਾਰਕੀਟ ਚੱਲੀ ਨਹੀਂ। ਚੱਲੀ ਮਾਰਕੀਟ ਦਾ ਮਤਲਬ ਕੀ ਆ? ਲੋਕ ਇਹ ਕਹਿੰਦੇ ਸੀ ਵੀ ਜਿਹੜੇ ਨੇ ਘਰ ਲੈਣੇ ਆ ਨਾ, ਉਹ ਤਾਂ ਤੱਕ ਕੇ ਬੈਠੇ ਆ, ਸਿਰਫ ਮੌਰਗੇਜਾਂ ਨਹੀਂ ਅਪਰੂਵ ਹੋ ਰਹੀਆਂ। ਜਦੋਂ ਇਹ ਅਪਰੂਵ ਹੋ ਗਈ, ਉਹਨਾਂ ਨੇ ਘਰ ਲੈ ਲੈਣੇ। ਮੌਰਗੇਜਾਂ ਕਿਉਂ ਨਹੀਂ ਅਪਰੂਵ ਹੋ ਰਹੀਆਂ? ਕਿਉਂਕਿ ਵਿਆਜ ਦਰ ਜ਼ਿਆਦਾ ਆ। ਵਿਆਜ ਦਰ ਜ਼ਿਆਦਾ ਦਾ ਮਤਲਬ ਇਹ ਆ ਕਿ ਜਿੱਥੇ ਹੁਣ ਪੰਜ ਲੱਖ ਦਾ ਕੋਈ ਘਰ ਜਾਂ ਲੈਣ ਦੇ ਲਈ ਜਿੰਨੀ ਇਨਕਮ ਚਾਹੀਦੀ, ਕਿਉਂਕਿ ਵਿਆਜ ਜ਼ਿਆਦਾ ਆ, ਉਹ ਲੋਕਾਂ ਦੀ ਹੈ ਨਹੀਂ। ਤੇ ਜਦੋਂ ਵਿਆਜ ਥੱਲੇ ਆ ਗਏ, ਕੁਦਰਤੀ ਆ ਫਿਰ ਇਨਕਮ ਵੀ ਘੱਟ ਤੁਹਾਨੂੰ ਦਿਖਾਉਣੀ ਪੈਣੀ ਆ, ਮਤਲਬ ਉੱਥੇ ਹੋਣੀ ਆ, ਤੇ ਉਹਦੀ ਜਿਹੜੀ ਤੁਹਾਡੀ ਪੇਮੈਂਟ ਆ ਉਹ ਵੀ ਘੱਟ ਬਣਨੀ, ਫਿਰ ਜ਼ਿਆਦਾ ਲੋਕ ਕੁਆਲੀਫਾਈ ਕਰਨਗੇ। ਜਦੋਂ ਜ਼ਿਆਦਾ ਲੋਕ ਕੁਆਲੀਫਾਈ ਕਰਨਗੇ ਤਾਂ ਫਿਰ ਕੁਦਰਤੀ ਆ ਕਿ ਇੱਕ ਵਾਰੀ ਫਿਰ ਮਾਰਕੀਟ ਦੇ ਵਿੱਚ ਆਉਣਗੇ, ਘਰ ਵਿਕਣੇ ਸ਼ੁਰੂ ਹੋ ਜਾਣਗੇ ਤੇ ਉਹਨਾਂ ਦੀ ਕੀਮਤਾਂ ਵਧਣਗੀਆਂ, ਮਾਰਕੀਟ ਜਿਹੜੀ ਆ ਉਹ ਹੋ ਜੂਗੀ। ਪਰ ਦੋ ਵਾਰ ਇੰਟਰਸਟ ਰੇਟ ਘਟ ਗਏ, ਘੱਟ ਤਾਂ ਤੀਜੀ ਵਾਰੀ ਗਏ ਆ, ਪਰ ਪਹਿਲੇ ਜਿਹੜੇ ਦੋ ਵਾਰੀ ਘਟੇ ਆ ਉਹਦੇ ਨਾਲ ਮਾਰਕੀਟ ਦੇ ਵਿੱਚ ਐਡਾ ਬੂਸਟ ਕੁਛ ਮਿਲਿਆ ਨਹੀਂ। ਸੋ ਇਹ ਇੱਕ ਵੱਡਾ ਫਰਕ ਇਹਦੇ ਉੱਤੇ ਹੈਗਾ ਵੀ ਕੀ ਹੁਣ ਅੱਗੇ ਇਹਦੇ ਨਾਲ ਘਰਾਂ ਦੀ ਮਾਰਕੀਟ ਦੇ ਉੱਤੇ ਫਰਕ ਪਊਗਾ ਜਾਂ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਹਾਊਸਿੰਗ ਦੇ ਵਿੱਚ Mortgage ਦੇ ਪ੍ਰਾਈਸ ਹਜੇ ਵੀ ਹਾਈ ਨੇ ਤੇ ਇਹਦਾ ਫਿਰ ਐਡਾ ਵੱਡਾ ਅਸਰ ਹਜੇ ਤੱਕ ਨਹੀਂ ਪੈ ਰਿਹਾ। ਇੱਕ ਪਰਸੈਂਟ ਜਿਹੜਾ Mortgage rate ਦੇ ਵਿੱਚ ਜਿਹੜਾ ਘਟਣਾ ਆ ਮੰਨ ਲਓ, ਉਹ ਅਜੇ ਵੀ ਬਹੁਤ ਘੱਟ ਆ, ਤੇ ਇੱਕ ਪਰਸੈਂਟ ਘਟਣ ਦੇ ਨਾਲ ਹੀ ਜਿਹੜੀ ਆ ਉਹ ਲਗਭਗ ਜਿਹੜਾ ਉਹ ਮਤਲਬ ਓਨੀ ਫਰਕ ਪਾਉਂਦਾ ਨਹੀਂ ਜਿੰਨਾ ਫਰਕ ਪੈਣਾ ਚਾਹੀਦਾ ਆ। ਇੱਕ ਪਰਸੈਂਟ ਡ੍ਰੌਪ Mortgage ਰੇਟ ਦੇ ਵਿੱਚ ਇਹਦਾ ਮਤਲਬ ਇਹ ਆ ਕਿ ਬਾਇੰਗ ਪਾਵਰ ਲਗਭਗ ਪੈਂਹਠ ਹਜ਼ਾਰ ਡਾਲਰ ਦੇ ਨੇੜੇ ਤੇੜੇ ਹੋ ਜਾਊਗੀ, ਜਿਹੜੀ ਕਿ ਐਵਰੇਜ ਹੋਮ ਪ੍ਰਾਈਸ ਹਜੇ ਵੀ ਸੱਤ ਲੱਖ ਦੇ ਨੇੜੇ ਤੇੜੇ ਆ। ਸੋ ਪੈਂਹਠ ਹਜ਼ਾਰ ਮਤਲਬ ਮਹਿੰਗਾ ਘਰ ਖਰੀਦ ਸਕੂਗਾ ਕੋਈ ਜੇ ਇੱਕ ਪਰਸੈਂਟ ਦਾ ਫਰਕ ਪੈ ਗਿਆ, ਤੇ ਸੱਤ ਲੱਖ ਦੇ ਉੱਤੇ ਐਵਰੇਜ ਪ੍ਰਾਈਸ ਆ, ਤੇ ਕਿੱਥੋਂ ਫੇਰ ਵੀ ਘਰ ਖਰੀਦਿਆ ਜਾ ਸਕਦਾ। ਜੇ ਹੋਰ ਇੰਟਰਸਟ ਰੇਟ ਘਟਦੇ ਆ ਤਾਂ ਜਾ ਕੇ ਇੱਕ ਚੇਂਜ ਹੋਊਗੀ ਹਾਊਸਿੰਗ ਮਾਰਕੀਟ ਦੇ ਵਿੱਚ। ਮਤਲਬ ਹਜੇ ਜਿਹੜਾ ਪੌਣਾ ਪਰਸੈਂਟ ਘਟਿਆ ਜਦੋਂ ਦੇ ਘਟਣੇ ਸ਼ੁਰੂ ਹੋਏ ਤਿੰਨ ਵਾਰੀ, ਜੇ ਇੱਕ ਪਰਸੈਂਟ ਘਟ ਜੇ ਤਾਂ ਪੈਂਹਠ ਹਜ਼ਾਰ ਦਾ ਫਰਕ ਪੈਂਦਾ ਵੀ ਬੰਦਾ ਪੈਂਹਠ ਹਜ਼ਾਰ ਜ਼ਿਆਦਾ ਉਹ ਕੁਆਲੀਫਾਈ ਕਰਨ ਲੱਗ ਜਾਂਦਾ ਆ, ਤੇ ਇਹ ਇੰਨੀ ਕੁ ਦੇ ਨਾਲ ਬਹੁਤਾ ਫਰਕ ਨਹੀਂ ਪੈਣਾ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੋਰ ਇੰਟਰਸਟ ਕੱਟ ਹੁੰਦੇ ਆ ਤਾਂ ਉਹਦੇ ਨਾਲ ਫਰਕ ਪੈਣ ਦੀ ਸੰਭਾਵਨਾ, ਅਜੇ ਘਰਾਂ ਦੀ ਮਾਰਕੀਟ ਨੂੰ ਕੋਈ ਬਹੁਤਾ ਫਰਕ ਇੰਟਰਸਟ ਰੇਟ ਘਟਣ ਦੇ ਬਾਵਜੂਦ ਵੀ ਨਹੀਂ ਪਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।